ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ ਪੀ ਟ੍ਰਿਪਲ ਐਸ ਬੋਰਡ ਨੇ ਕੀ ਅਪਡੇਟ ਦਿੱਤੀ ਆ। ਚਲੋ ਚੈੱਕ ਕਰਦੇ ਹਾਂ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਜਾਂ ਪੀ ਟ੍ਰਿਪਲ ਐਸ ਬੋਰਡ ਦਾ ਕੋਈ ਵੀ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ, ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਹੈ ਜੀ ਭਾਈ ਸ਼ੁੱਧੀ ਪੱਤਰ ਹੈ, ਠੀਕ ਹੈ ਜੀ। ਤੁਹਾਨੂੰ ਸਿੱਧਾ ਸਿੱਧਾ ਦੱਸ ਦਈਏ ਵੀ ਐਡਵਰਟਾਈਜ਼ ਪੰਜ ਆਫ ਦੋ ਹਜ਼ਾਰ ਤੇਈ ਦੀਆਂ ਅਸਾਮੀਆਂ ਨੂੰ ਵਧਾ ਦਿੱਤਾ ਗਿਆ ਹੈ, ਠੀਕ ਹੈ। ਜਿਹੜੀਆਂ ਪਹਿਲਾਂ ਸੀ ਇੱਕ ਸੌ ਇਕੱਤੀ, ਠੀਕ ਹੈ। ਪੋਸਟ ਦਾ ਨਾਮ ਹੈਗਾ ਸੀਨੀਅਰ ਸਹਾਇਕ, ਗਰੁੱਪ ਬੀ ਦੀਆਂ ਸਿੱਧੀ ਭਰਤੀ ਦੀਆਂ ਅਸਾਮੀਆਂ ਦੀ ਪੋਸਟ ਹੈ, ਠੀਕ ਹੈ ਜੀ। ਇੱਕ ਸੌ ਇਕੱਤੀ ਸੀ ਤੇ ਹੁਣ ਦੋ ਸੌ ਚੁਹੱਤਰ ਕਰਤੀਆਂ, ਠੀਕ ਹੈ ਦੋਸਤੋ। ਤੇ ਤੁਸੀਂ ਇਹਨੂੰ ਅਪਲਾਈ ਵੀ ਕਰ ਸਕਦੇ ਹੋ, ਠੀਕ ਹੈ। ਅਪਲਾਈ ਮਿਤੀ ਵੀ ਵਧਾ ਦਿੱਤੀ ਗਈ ਹੈ। ਕਦੋਂ ਤੋਂ ਅਪਲਾਈ ਹੈ ਬਈ? ਦੇਖੋ, ਆਨਲਾਈਨ ਅਪਲਾਈ ਕਰਨ ਦੀ ਸ਼ੁਰੂ ਹੋਣ ਦੀ ਮਿਤੀ ਹੈ ਤੇਈ ਸੱਤ ਦੋ ਹਜ਼ਾਰ ਚੌਵੀ ਤੋਂ। ਜਿਹੜੇ ਬੱਚੇ ਰਹਿ ਗਏ, ਉਹ ਅਪਲਾਈ ਕਰ ਸਕਦੇ ਆ, ਠੀਕ ਹੈ। ਤੇ ਲਾਸਟ ਡੇਟ ਹੈਗੀ ਜੀ ਪੰਜ ਅੱਠ ਦੋ ਹਜ਼ਾਰ ਚੌਵੀ ਤੇ ਫੀਸ ਭਰਨ ਦੀ ਮਿਤੀ ਹੈਗੀ ਅੱਠ ਅੱਠ ਦੋ ਹਜ਼ਾਰ ਚੌਵੀ, ਠੀਕ ਹੈ ਜੀ। ਇਹ ਲਾਸਟ ਡੇਟ ਹੈ ਫੀਸ ਭਰਨ ਦੀ ਹੈ, ਠੀਕ ਹੈ। ਜਿਹੜੇ ਬੱਚੇ ਰਹਿ ਗਏ, ਜਾ ਕੇ ਸੀਨੀਅਰ ਸਹਾਇਕ ਦੀ ਪੋਸਟ ਭਰ ਸਕਦੇ ਆ, ਐਡਵਰਟਾਈਜ਼ ਪੰਜ ਆਫ ਦੋ ਹਜ਼ਾਰ ਤੇਈ, ਠੀਕ ਹੈ ਦੋਸਤੋ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਐਦਾਂ ਹੀ ਕਿਸੇ ਵੀ ਗਵਰਨਮੈਂਟ ਜੌਬ ਦੇ ਨੋਟੀਫਿਕੇਸ਼ਨ ਵਾਸਤੇ ਜਾਂ ਪੀ ਟ੍ਰਿਪਲ ਐਸ ਬੋਰਡ ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ।